ਬਰਸਾਤਾਂ ਦੇ ਵਿੱਚ, ਭਾਰੀ ਬਰਸਾਤਾਂ ਦੇ ਵਿੱਚ ਨੁਕਸਾਨ ਹੋ ਗਿਆ ਸੀ। ਸੋ ਅੱਜ ਉਰੇ ਇੱਕ ਸੌ ਵੀਹ ਪਰਿਵਾਰਾਂ ਨੂੰ ਇਕੱਠੇ ਕਰਕੇ ਅੱਜ ਉਹਨਾਂ ਨੂੰ ਸੈਂਕਸ਼ਨ ਲੈਟਰ ਜਾਰੀ ਕੀਤੇ ਗਏ ਨੇ ਔਰ ਪਹਿਲੀ ਕਿਸ਼ਤ ਹੈ ਜਿਹੜੀ ਇਹਨਾਂ ਨੂੰ ਸੱਤਰ ਹਜ਼ਾਰ ਰੁਪਏ ਦੀ ਹੈ ਜਿਹੜੀ ਉਹ ਉਹ ਜਾਰੀ ਹੋ ਚੁੱਕੀ ਹੈ ਔਰ ਜਲਦੀ ਹੀ ਇਹਨਾਂ ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਹੋ ਜੂਗੀ। ਤੇ ਇਹਨਾਂ ਦਾ ਫਿਰ ਜਿਹੜਾ ਹੁਣ ਜਿਹੜੇ ਮਕਾਨਾਂ ਦਾ ਜਿਹੜਾ ਕੰਮ ਹੈ, ਉਹ ਦਿਨ ਪ੍ਰਤੀ ਰਾਤ ਹੁਣ ਚੱਲ ਪਊਗਾ। ਇਹਦੇ ਨਾਲ ਜਾਣੀ ਕਿ ਇਹਨਾਂ ਨੂੰ ਬਹੁਤ ਵੱਡਾ ਜਾਣੀ ਕਿ ਅਹ, ਇਹ ਸ- ਕਹਿ ਸਕਦੇ ਆ ਵੀ ਰਾਹਤ ਮਿਲੂ।
ਮੰਤਰੀ ਸਾਹਿਬ, ਜਿਹੜੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਈ ਹੈ, ਕਿਸ ਤਰ੍ਹਾਂ ਦਾ ਸਮਾਗਮ ਸਾਰੇ ਤੁਸੀਂ ਪੂਰੀ ਟੀਮ ਨੇ ਮਿਹਨਤ ਕੀਤੀ ਹੈ?
ਦੇਖੋ, ਮੀਡੀਆ ਨੇ ਬੜਾ ਸਾਥ ਦਿੱਤਾ ਜੀ। ਉੱਥੇ ਦੇਸ਼ਾਂ ਵਿਦੇਸ਼ਾਂ 'ਚ ਕਵਰੇਜ ਕਰਨ ਲਈ ਜਿੰਨਾ ਵੱਡੇ ਤਾਦਾਦ ਦੇ ਵਿੱਚ ਉੱਥੇ ਤੁਸੀਂ ਪਹੁੰਚਾਇਆ ਹੈ ਔਰ ਜਿੰਨਾ ਵੱਡਾ ਸੰਗਤ ਨੇ ਉੱਥੇ ਸਹਿਯੋਗ ਦਿੱਤਾ, ਇਕੱਠ ਹੋਇਆ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਉੱਥੇ ਪਹੁੰਚੀ ਹੈ ਨਤਮਸਤਕ ਹੋਣ ਦੇ ਲਈ। ਪੰਜਾਬ ਸਰਕਾਰ ਨੇ ਸੇਵਾਦਾਰ ਬਣ ਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਚਰਨਾਂ ਦੇ ਵਿੱਚ ਇੱਕ ਸਮਝ ਲਓ ਵੀ ਇਹ ਇੱਕ ਬੜੀ ਤੁੱਛ ਜਿਹੀ ਭੇਟ ਕੀਤੀ ਸੀ। ਸੋ ਕਰਵਾਉਣ ਵਾਲੇ ਮਹਾਰਾਜ ਆਪ ਨੇ, ਸਮਰੱਥ ਨੇ, ਗੁਰੂ ਮਹਾਰਾਜ ਆਪ ਸਮਰੱਥ ਨੇ। ਬਸ ਆਪਾਂ ਇਹੀ ਕਹਿ ਸਕਦੇ ਹਾਂ ਵੀ ਜਿਵੇਂ ਮਹਾਰਾਜ ਨੇ ਅੰਗ ਸੰਗ ਸਹਾਈ ਰਹਿ ਕੇ ਹੁਣ ਤੱਕ ਸਾਡੇ ਪੰਜਾਬ ਦੀ ਰੱਖਿਆ ਕੀਤੀ ਹੈ, ਐਵੇਂ ਹੀ ਰੱਖਿਆ ਕਰਨ, ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ ਔਰ ਜਿੱਥੇ ਦੇਸ਼ਾਂ ਵਿਦੇਸ਼ਾਂ 'ਚ ਮਹਾਰਾਜ ਨੂੰ ਪਿਆਰ ਕਰਨ ਵਾਲੀ ਸੰਗਤ ਬੈਠੀ ਹੈ, ਮਹਾਰਾਜ ਨੂੰ ਮੰਨਣ ਵਾਲੀ ਸੰਗਤ ਬੈਠੀ ਹੈ, ਸਾਰੇ ਚੜ੍ਹਦੀ ਕਲਾ 'ਚ ਰਹਿਣ। ਧੰਨਵਾਦ।
ਸਰਪੰਚ ਸਾਹਿਬ, ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਸਰਪੰਚ ਜਗਦੀਪ ਕੌਰ, ਪਿੰਡ ਕੌੜੀ। ਅੱਜ ਅਸੀਂ ਇੱਥੇ ਖੰਨਾ ਬਲਾਕ ਵਿੱਚ ਆਏ ਹਾਂ, ਬੀਡੀਪੀਓ ਆਫਿਸ ਵਿੱਚ। ਅੱਜ ਸਾਡੇ ਮ, ਸਤਿਕਾਰਯੋਗ ਹੁਣ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਨੇ ਉਹ ਅੱਜ ਸੈਂਕਸ਼ਨ ਲੈਟਰਸ ਵੰਡੀਆਂ ਨੇ ਉਹ ਗਰੀਬ ਘਰਾਂ ਦੇ ਪਰਿਵਾਰਾਂ ਨੂੰ, ਜਿਨ੍ਹਾਂ ਦੇ ਘਰ ਮੀਂਹਾਂ ਦੇ ਵਿੱਚ ਚੋਂਦੇ ਸੀ ਜਾਂ ਛੱਤਾਂ ਗਿਰ ਗਈਆਂ ਸੀਗੀਆਂ ਤੇ ਬਹੁਤ ਬੁਰੇ ਹਾਲਤ ਵਿੱਚ ਉਹ ਰਹਿ ਰਹੇ ਸੀ, ਤੇ ਉਹਨਾਂ ਨੂੰ ਇੱਕ ਲੱਖ ਅੱਸੀ ਹਜ਼ਾਰ ਦੀ ਰਾਸ਼ੀ ਉਹਨਾਂ ਵੱਲੋਂ ਜਾਰੀ ਕੀਤੀ ਗਈ ਆ। ਹਾਂਜੀ, ਇੱਕ ਘਰ ਨੂੰ। ਤੇ ਸਾਡੇ ਪਿੰਡ ਦੇ ਵੀ ਚਾਰ ਘਰ ਪਾਸ ਹੋਏ ਨੇ। ਸੋ ਸਾਨੂੰ ਉਮੀਦ ਹੈ ਕਿ ਅੱਗੇ ਵੀ ਸਾਡੇ ਹੋਰ ਜਿੰਨੇ ਵੀ ਗਰੀਬ ਪਰਿਵਾਰ ਹੈਗੇ ਆ, ਜਿਨ੍ਹਾਂ ਦੇ ਛੱਤਾਂ ਬਣਨ ਵਾਲੀਆਂ ਨੇ, ਤੇ ਸਾਨੂੰ ਉਮੀਦ ਹੈ ਵੀ ਇਹ ਸਰਕਾਰ ਸਾਡੇ ਉਹ ਵੀ ਸਾਰੇ ਘਰ ਪਾਸ ਕਰੂਗੀ। ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਤੇ ਤੇ ਸਾਡੇ ਹਰਮਨ ਪਿਆਰੇ ਅਮ, ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਨੇ ਏਡੇ ਵੱਡੇ ਉਪਰਾਲੇ ਕੀਤੇ ਆ। ਤੇ ਜਿੱਥੇ ਉਹ ਇੰਨੇ ਹੋਰ ਕੰਮ ਕਰ ਰਹੇ ਆ, ਉੱਥੇ ਇੱਕ ਹੋਰ ਉਹਨਾਂ ਦਾ ਕੰਮ ਇਸ ਵਿੱਚ ਜੁੜ ਗਿਆ ਇਸ ਲਾਈਨ ਵਿੱਚ। ਸੋ ਸਾਨੂੰ ਉਮੀਦ ਹੈ ਵੀ ਆਉਣ ਵਾਲੇ ਇਲੈਕਸ਼ਨ ਵਿੱਚ ਵੀ ਸਾਡੇ ਕੋਲ ਬਹੁਤ ਚੀਜ਼ਾਂ ਨੇ ਦੱਸਣ ਲਈ ਵੀ ਸਾਡੀ ਸਰਕਾਰ ਕੀ ਕਰ ਰਹੀ ਹੈ ਪੰਜਾਬ ਲਈ, ਤੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਜੀ। ਧੰਨਵਾਦ ਜੀ।
ਸਰਪੰਚ ਸਾਹਿਬ, ਜਿਹੜੀ ਅੱਜ ਅਮਾਉਂਟ ਜਾਰੀ ਹੋਈ ਹੈ, ਇਹਦੇ ਬਾਰੇ ਫਿਰ ਤੁਹਾਨੂੰ ਕਿੰਨੇ ਕੁ ਚੱਕਰ ਲਾਉਣੇ ਪਏ ਨੇ ਜੀ ਦਫ਼ਤਰ ਦੇ ਜੀ?
ਸਰ, ਬਿਲਕੁਲ ਨਹੀਂ ਚੱਕਰ ਲਾਉਣੇ ਪਏ। ਇਵਨ ਮੇਰੇ ਜੋ ਜਿਹਦੇ ਘਰ ਪਾਸ ਹੋਏ ਆ, ਉਹਨਾਂ ਨੂੰ ਵੀ ਆਉਣ ਦੀ ਲੋੜ ਨਹੀਂ ਪਈ, ਮੇਰੇ ਥਰੂ ਹੀ ਕੰਮ ਹੋ ਗਿਆ। ਸਾਡੇ ਜਿਹੜੇ ਬੀਡੀਪੀਓ ਆਫਿਸ ਵਾਲੇ ਜਿੰਨੇ ਅਫਸਰ ਨੇ, ਉਹਨਾਂ ਨੇ ਸਾਨੂੰ ਜੋ ਜੋ ਹਦਾਇਤਾਂ ਜਾਰੀ ਕੀਤੀਆਂ ਸੀ, ਜਿਨ੍ਹਾਂ ਦੇ ਅਕੋਰਡਿੰਗ ਇਹ ਕੰਮ ਹੋਣਾ ਸੀ। ਈਵਨ ਸਾਡੇ ਸੈਕਟਰੀ ਸਾਹਿਬ ਤਾਂ ਘਰ ਤੱਕ ਆ ਕੇ ਸਾਡੇ ਤੋਂ ਡਿਟੇਲਸ ਲੈ ਕੇ ਗਏ ਤੇ ਉੱਥੇ ਵਿਜ਼ਿਟ ਕੀਤੇ ਉਹਨਾਂ ਨੇ, ਘਰ ਮੌਕਾ ਦੇਖਿਆ। ਤੇ ਮੈਂ ਬਹੁਤ ਧੰਨਵਾਦੀ ਹਾਂ।